ਇੱਕ ਸਕਿੰਟ ਰੁਕ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬੰਦੀ ਛੋੜ ਦਿਹਾੜੇ ਮੌਕੇ ਸਮੂਹ ਗੁਰਸਿੱਖ ਵੀਰ ਤਿਹਾੜ ਜੇਲ੍ਹ ਦੇ ਸਾਹਮਣੇ ਇਕੱਤਰ ਹੋਏ ਨੇ ਹਰ ਸਾਲ ਦੀ ਤਰ੍ਹਾਂ, ਔਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸਤਿਗੁਰ ਪਾਸ ਬੇਨਤੀ ਜੋਦੜੀ ਕੀਤੀ ਹੈ। ਅੱਜ ਸਾਨੂੰ ਕਿਉਂ ਬਾਰ-ਬਾਰ ਇਸ ਗੱਲ ਦੇ ਉੱਤੇ ਆ ਕੇ ਅਰਦਾਸਾਂ ਕਰਨੀਆਂ ਪੈਂਦੀਆਂ ਨੇ, ਕਿਉਂ ਬਾਰ-ਬਾਰ ਸਾਨੂੰ ਤਰਲੇ ਕਰਨੇ ਪੈਂਦੇ ਨੇ ਇਹਨਾਂ ਸਰਕਾਰਾਂ ਦੇ ਅੱਗੇ? ਅੱਜ ਜੋ ਹਾਲਾਤ ਬਣੇ ਹੋਏ ਨੇ ਔਰ ਜੋ ਸਰਕਾਰਾਂ ਸਾਡਾ ਦਮ ਭਰਦੀਆਂ ਸੀ ਕਿ ਅਸੀਂ ਸਿੱਖਾਂ ਦੇ ਨਾਲ ਹਾਂ, ਅਸੀਂ ਸਿੱਖਾਂ ਦੇ ਸਮਰਥਨ ਵਿੱਚ ਹਾਂ, ਅੱਜ ਉਹਨਾਂ ਸਰਕਾਰਾਂ ਦੇ ਅੱਗੇ ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਔਰ ਨਾ ਕੋਈ ਗੱਲ ਸਾਡੀ ਸੁਣੀ ਜਾ ਰਹੀ ਹੈ। 15 ਅਕਤੂਬਰ ਜੋ ਹੁਣੇ ਬੀਤੀ ਹੈ, ਦਿੱਲੀ ਹਾਈ ਕੋਰਟ ਦੇ ਵਿੱਚ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਦਿੱਲੀ ਹਾਈ ਕੋਰਟ ਨੇ ਆਦੇਸ਼ ਕੀਤਾ ਹੈ ਕਿ ਦਿੱਲੀ ਸਰਕਾਰ ਸੈਂਟੈਂਸ ਰਿਵਿਊ ਬੋਰਡ, ਜੋ ਕਿ ਚਾਰ ਵਾਰੀ ਪਹਿਲੇ ਵੀ ਭਾਈ ਸਾਹਿਬ ਦੀ ਜੋ ਰਿਹਾਈ ਹੈ ਉਸ ਨੂੰ ਰੱਦ ਕਰ ਚੁੱਕਿਆ ਹੈ, ਉਸ ਨੂੰ ਮੁੜ ਤੋਂ ਵਿਚਾਰ ਕਰੇ ਔਰ ਉਸ ਦਾ ਫੈਸਲਾ ਕਰੇ। ਅਸੀਂ ਦਿੱਲੀ ਦੀ ਮੁੱਖ ਮੰਤਰੀ ਸ਼੍ਰੀਮਤੀ ਰੇਖਾ ਗੁਪਤਾ ਜੀ ਨੂੰ ਬੇਨਤੀ ਕਰਨੇ ਆ, ਕਿਉਂਕਿ ਜੇਲ੍ਹ ਵਿਭਾਗ ਤੁਹਾਡੇ ਅੰਡਰ ਹੈ ਔਰ ਸੈਂਟੈਂਸ ਰਿਵਿਊ ਬੋਰਡ ਤੁਹਾਡੀ ਚੇਅਰਮੈਨਸ਼ਿਪ ਦੇ ਥੱਲੇ ਹੈ ਔਰ ਇਸ ਵੇਲੇ ਸਰਕਾਰ ਦੇ ਵਿੱਚ ਸਿੱਖ ਮੰਤਰੀ ਵੀ ਹੈ, ਔਰ ਇਸ ਕਰਕੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਤੁਰੰਤ ਹੋਣੀ ਚਾਹੀਦੀ ਹੈ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਬੁਲਾ ਕੇ। ਦੂਸਰਾ ਮਾਮਲਾ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਸ ਨੂੰ ਬਦਲ ਕੇ ਜੋ 2019 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਹਨੂੰ ਰੱਦ ਕਰਕੇ ਅੱਜ ਵੀ ਨਹੀਂ ਕੀਤਾ ਜਾ ਰਿਹਾ। ਔਰ ਸੁਪਰੀਮ ਕੋਰਟ ਬਾਰ-ਬਾਰ ਤਾੜਨਾ ਕਰ ਰਹੀ ਹੈ ਸਰਕਾਰ ਨੂੰ, ਕੇਂਦਰ ਨੂੰ ਕਿ ਇਸ ਤੇ ਫੈਸਲਾ ਲਓ। ਔਰ ਕਮਾਲ ਦੀ ਗੱਲ ਹੈ, ਇਸ ਵਾਰ ਜੋ ਸੁਣਵਾਈ ਸੀ ਉਹ ਸੁਣਵਾਈ ਵੀ ਨਹੀਂ ਹੋਈ। ਰਜਿਸਟਰਾਰ ਨੇ ਆਪਣੀ ਮਰਜ਼ੀ ਕੀਤੀ ਔਰ ਕੇਸ ਸੁਣਵਾਈ ਤੇ ਨਹੀਂ ਲੱਗਿਆ। ਇਹ ਜਿਸ ਤਰੀਕੇ ਨਾਲ ਨਿਆਂਪਾਲਿਕਾ ਦੇ ਦਬਾਅ ਦੇ ਬਾਵਜੂਦ ਫੈਸਲੇ ਨਹੀਂ ਲਿੱਤੇ ਜਾ ਰਹੇ, ਸਰਕਾਰਾਂ ਵੱਲੋਂ ਮਨਮਰਜ਼ੀ ਕੀਤੀ ਜਾ ਰਹੀ ਹੈ, ਇਹ ਧੱਕਾ ਹੈ। ਔਰ ਇਸ ਕਰਕੇ ਸਾਨੂੰ ਅੱਜ ਜੁੜ ਕੇ ਅੱਜ ਗੁਰੂ ਸਾਹਿਬ ਦੇ ਅੱਗੇ ਫਿਰ ਜੋਦੜੀ ਕਰਨ ਲਈ ਆਉਣਾ ਪਿਆ। ਸਾਡੇ ਵਿਚਕਾਰ ਸਰਦਾਰ ਪਰਮਜੀਤ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਥੇ ਸੰਗਤਾਂ ਦੇ ਦਰਸ਼ਨ ਕਰ ਰਹੇ। ਬੇਨਤੀ ਕਰਾਂਗਾ ਕਿ ਅੱਜ ਦੇ ਇਸ ਮੌਕੇ ਤੇ ਆਪਣੇ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਵਾਂ ਕਿ ਦੁਨੀਆ ਦੇ ਵਿੱਚ ਅਗਰ ਇਤਿਹਾਸ ਨੂੰ ਫੋਲ ਕੇ ਅਕ੍ਰਿਤ ਕਣ ਲੱਭੇ ਜਾਣਗੇ ਤਾਂ ਸ਼ਾਇਦ ਹਿੰਦੁਸਤਾਨ ਦੇ ਵਿੱਚ ਉਹ ਲੱਭ ਜਾਣਗੇ। ਇਤਨੀ ਅਕ੍ਰਿਤਘਿਣਤਾ ਮੈਂ ਦੁਨੀਆ ਦੇ ਕਿਸੇ ਤਖਤੇ ਤੇ, ਕਿਸੇ ਇਤਿਹਾਸ ਵਿੱਚ ਨਹੀਂ ਦੇਖੀ। ਅਸੀਂ ਬੜੇ ਚਿਰਾਂ ਤੋਂ ਸੰਘਰਸ਼ ਕਰ ਰਹੇ ਹਾਂ। ਸਰਦਾਰ ਮਨਜੀਤ ਸਿੰਘ ਕਾਫੀ ਸਾਲਾਂ ਤੋਂ ਅੱਜ ਦੇ ਦਿਨ 3 ਵਜੇ ਦਾ ਟਾਈਮ ਰੱਖ ਕੇ ਸਰਕਾਰ ਨੂੰ ਯਾਦ ਕਰਾਉਂਦੇ ਨੇ ਵੀ ਜਿਸ ਜੇਲ੍ਹ ਵਿੱਚ ਬੰਦੀ ਸਿੱਖ ਕੈਦ ਹਨ, ਉਹਨਾਂ ਚੋਂ ਛੁਡਾਈ ਕੀਤੀ ਜਾਵੇ। ਪਰ ਮੈਂ ਸਮਝਦਾ ਵਾਂ ਇਹ ਸਰਕਾਰ ਅੰਨ੍ਹੀ ਹੋ ਚੁੱਕੀ ਹੈ, ਬੋਲੀ ਹੋ ਚੁੱਕੀ ਹੈ। ਮੈਨੂੰ ਅਫਸੋਸ ਹੈ ਕਿ ਸਰਦਾਰ ਪਰਮਿੰਦਰਪਾਲ ਸਿੰਘ ਵਰਗੇ ਸਿਆਣੇ ਸੂਝਵਾਨ ਸਿੱਖ ਦਿੱਲੀ ਦੀ ਕੈਬਨਿਟ 'ਚ ਬੈਠੇ ਸਿੱਖ ਕੋਲੋਂ ਆਸ ਕਰ ਰਹੇ ਨੇ ਵੀ ਇਹ ਕੁਝ ਕਰੇਗਾ। ਮੈਨੂੰ ਬੜਾ ਅਫਸੋਸ ਹੈ। ਮੈਨੂੰ ਨਾਂ ਨਹੀਂ ਲੈਣਾ, ਪਰਸੋਂ ਇੱਕ ਵੱਡੇ ਕਾਂਗਰਸੀ ਸਿੱਖ ਲੀਡਰ ਨਾਲ ਮੇਰੀ ਗੱਲ ਹੋਈ। ਮੈਨੂੰ ਕਹਿਣ ਲੱਗਾ, ਜੀ ਮੁਸੀਬਤ ਇਹ ਵੇ, ਮੈਂ ਕੰਮ ਤੇ ਛੇਤੀ ਕਰਾ ਦਿਆਂ, ਪਰ ਮੁਸੀਬਤ ਇਹ ਹੈਗੀ ਕਿ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਇਹ ਬਿਆਨ ਦਿੱਤਾ ਕਿ ਉਹ ਮਾਫੀ ਮੰਗਣ ਤੇ ਅਸੀਂ ਰਿਹਾ ਕਰ ਦਿਆਂਗੇ। ਮੈਂ ਕਿਹਾ, ਸਿੱਖ ਕੀ ਤੇ ਮਾਫੀ ਕੀ? ਤੇ ਇਹ ਸੁਣ ਲੈ ਵੀ ਜਿਹੜਾ ਸਿੱਖ ਮਾਫੀ ਮੰਗ ਲੇ, ਉਹ ਸਿੱਖ ਹੀ ਨਹੀਂ ਰਿਹਾ। ਤੁਸੀਂ ਕੀ ਸਮਝਦੇ ਹੋ, 30 30 ਸਾਲ, 32 32 ਸਾਲ ਉਹ ਕੈਦਾਂ ਕੱਟਣ ਤੋਂ ਬਾਅਦ ਉਹ ਮਾਫੀ ਮੰਗ ਲੈਣਗੇ ਸਰਕਾਰ ਕੋਲ? ਕੋਈ ਫਰਕ ਨਹੀਂ ਪੈਂਦਾ, ਵਕਤ ਬੀਤ ਜਾਂਦਾ ਹੈ, ਗੱਲ ਧਿਆਨ 'ਚ ਰਹਿੰਦੀ ਹੈਗੀ ਬਈ ਅਸੀਂ ਕੀ ਕੀਤਾ ਮੁਲਕ ਵਾਸਤੇ ਤੇ ਉਹ ਕੀ ਕਰ ਰਹੇ ਨੇ ਸਾਡੇ ਵਾਸਤੇ। ਅਸੀਂ ਕੀ ਕੀਤਾ ਤੇ ਉਹ ਕੀ ਕਰ ਰਹੇ ਨੇ। ਮੈਂ ਇਹ ਕਹਿ ਦੇਣਾ ਚਾਹੁੰਦਾ ਵਾਂ ਕਿ ਜਦ ਤੱਕ ਸਿੱਖਾਂ ਦੇ ਉੱਤੇ ਇਸ ਹਿੰਦੁਸਤਾਨ ਦੇ ਆਜ਼ਾਦ ਵਿੱਚ ਸਿੱਖਾਂ ਨਾਲ ਜ਼ੁਲਮ ਹੋਣਗੇ, ਹਿੰਦੁਸਤਾਨ ਉਹ ਉਸ ਜਗ੍ਹਾ ਤੇ ਨਹੀਂ ਪਹੁੰਚ ਸਕੇਗਾ ਜਿਸ ਜਗ੍ਹਾ ਤੇ ਉਹ ਪਹੁੰਚਣਾ ਚਾਹੁੰਦਾ ਹੈ। ਜੇ ਤੁਸੀਂ ਅੱਜ ਕੀ ਹੈ ਜੀ, ਹਰ ਮੁਲਕ ਸਾਨੂੰ ਤਾਨੇ ਦੇ ਰਿਹਾ, ਮਿਹਣੇ ਦੇ ਰਿਹਾ ਹੈ, ਹੋਰ ਛੱਡੋ ਪਾਕਿਸਤਾਨ ਦੇ ਰਿਹਾ ਹੈ, ਅਮਰੀਕਾ ਦੇ ਰਿਹਾ ਹੈ, ਪਰ ਜੇ ਸਿੱਖਾਂ ਨਾਲ ਜ਼ਿਆਦਤੀ ਨਾ ਹੁੰਦੀ ਤੇ ਨਾ ਅਮਰੀਕਾ ਤਾਨੇ ਦੇ ਸਕਦਾ ਸੀ ਤੇ ਨਾ ਪਾਕਿਸਤਾਨ ਦੇ ਸਕਦਾ ਸੀ। ਮੈਂ ਬਹੁਤੀ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਨਮਰਤਾ ਸਾਹਿਬ ਸਰਕਾਰ ਨੂੰ ਕਹਿੰਦਾ ਕਿ ਪਾਰਲੀਮੈਂਟ 'ਚ ਬਿਆਨ ਦਿੱਤਾ, ਕੋਈ ਕੁਰਾਨ ਦੀ ਆਇਤ ਨਹੀਂ ਹੈ ਬਈ ਉਹ ਬਦਲੀ ਨਹੀਂ ਜਾ ਸਕਦੀ। ਬਦਲਦੇ ਰਹਿੰਦੇ ਨੇ, ਕੰਸਟੀਟਿਊਸ਼ਨ ਅਮੈਂਡ ਹੁੰਦੀ ਜਾਂਦੀ ਹੈ। ਤੁਸੀਂ ਤੇ ਖਾਲੀ ਬਿਆਨ ਦਿੱਤਾ ਹੈ, ਉਸ ਬਿਆਨ ਤੇ ਨਾ ਜਾ ਕੇ ਬੰਦੀ ਸਿੰਘਾਂ ਦੀ ਰਿਹਾਈ ਕਰਾਓ, ਜਿਨ੍ਹਾਂ ਨੂੰ ਫਾਂਸੀ ਹੋਈ ਹੈ ਉਹਨਾਂ ਨੂੰ ਉਮਰ ਕੈਦ ਬਦਲੋ, ਤੇ ਜੇ ਨਾਲ ਉਹਨਾਂ ਦੀ ਰਿਹਾਈ ਕਰ ਦਿਓ ਸੋ ਵੱਡੀ ਕੋਈ ਗੱਲ ਨਹੀਂ ਹੋਏਗੀ। ਤੁਸੀਂ 30 30 ਸਾਲ, 32 32 ਸਾਲ ਹੋ ਗਏ ਨੇ ਉਹਨਾਂ ਨੂੰ ਕੈਦ ਕਰਦਿਆਂ ਆਇਆਂ। ਮੇਰੇ ਸਾਹਮਣੇ DSP ਸਾਹਿਬ ਖੜ੍ਹੇ ਨੇ ਤੇ ਇਹਨਾਂ ਨੂੰ ਵੀ ਪਤਾ ਇਤਿਹਾਸ ਦਾ ਬਈ ਇਹਨਾਂ ਨੂੰ ਦੂਸਰੀ ਕੋਈ ਮਿਸਾਲ ਇਹਨਾਂ ਜੇਲ੍ਹਾਂ 'ਚ ਨਹੀਂ ਮਿਲੇਗੀ ਜਿਨ੍ਹਾਂ 30 30 ਸਾਲ ਕੱਟੀ ਹੋਵੇ। ਮੈਂ ਜ਼ਿਆਦਾ ਸਮਾਂ ਨਹੀਂ ਬੋਲਣਾ, ਮੈਂ ਬੇਨਤੀ ਕਰਾਂਗਾ ਸਰ ਮਨਜੀਤ ਸਿੰਘ ਨੂੰ ਕੋਈ ਆਪਣੇ ਵਿਚਾਰ ਰੱਖਣ।
ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਮੂਹ ਸੰਗਤ ਦਾ, ਜਿਨ੍ਹਾਂ ਨੇ ਅੱਜ ਬੰਦੀ ਛੋੜ ਵਾਲੇ ਦਿਨ ਸਮਾਂ ਕੱਢ ਕੇ ਇਸ ਜਗ੍ਹਾ ਤੇ ਤੁਸੀਂ ਸਾਰੇ ਆਏ ਹੋ। ਮੇਰੇ ਤੋਂ ਪਹਿਲੇ ਸਰਨਾ ਸਾਹਿਬ ਨੇ, ਡਾਕਟਰ ਪਰਮਿੰਦਰਪਾਲ ਹੋਰਾਂ ਨੇ ਤੁਹਾਡੇ ਨਾਲ ਸਾਂਝ ਪਾਈ ਹੈ। ਮੈਨੂੰ ਇੱਕੋ ਅਫਸੋਸ ਹੈ ਕਿ ਇਸ ਮੁਲਕ ਦੇ ਵਿੱਚ ਦੋ ਕਾਨੂੰਨ ਨੇ ਔਰ ਇਹ ਦੋਹਰਾ ਕਾਨੂੰਨ ਦਾ ਕਾਰਨ ਹੈ ਜਿਹੜਾ 80 ਦੇ ਦਹਾਕੇ ਦੇ ਵਿੱਚ ਜੋ ਕੁਝ ਹੋਇਆ। ਇਸ ਮੁਲਕ ਦੇ ਵਿੱਚ ਤੁਸੀਂ ਜਿਹੜਾ ਰੇਪਿਸਟ ਹੈ ਰਾਮ ਰਹੀਮ, ਉਸ ਨੂੰ ਪੈਰੋਲ ਦੇ ਸਕਦੇ ਹੋ, ਫਰਲੋ ਦੇ ਸਕਦੇ ਹੋ, ਤੁਸੀਂ ਬਿਲਕਿਸ ਬਾਨੋ ਦੇ ਕਾਤਲ ਛੋੜ ਸਕਦੇ ਹੋ, ਤੁਸੀਂ ਰਾਜੀਵ ਗਾਂਧੀ ਦੇ ਕਾਤਲ ਛੋੜ ਸਕਦੇ ਹੋ। ਸਾਡੇ ਬੰਦੀ ਸਿੰਘ ਜਿਨ੍ਹਾਂ ਤੇ ਕੋਈ ਕੇਸ ਬਣਦੇ ਸੀ ਕਿ ਨਹੀਂ ਬਣਦੇ ਸੀ, ਉਹਨਾਂ ਨੂੰ 30-30 ਸਾਲ ਹੋ ਗਏ ਤੁਸੀਂ ਅੰਦਰ ਪਾਇਆ। ਮੈਂ ਤੁਹਾਡੇ ਸਾਹਮਣੇ ਜੀਂਦਾ ਜਾਗਦਾ ਸਬੂਤ ਹਾਂ ਕਿ ਮੇਰੇ ਤੇ ਟਰਾਂਜ਼ਿਸਟਰ ਬੰਬ ਕੇਸ, ਮੇਰੇ ਤੇ NSA, ਮੇਰੇ ਪਾਸਪੋਰਟ ਇੰਪਾਊਂਡ ਕੀਤੇ ਗਏ, ਸਭ ਝੂਠੇ ਸਾਬਤ ਹੋਏ। ਮੈਨੂੰ ਇਸ ਕਰਕੇ ਮੈਂ ਰਿਹਾ ਹੁੰਦਾ ਚਲੇ ਗਿਆ ਕੋਰਟਾਂ ਦੇ ਵਿੱਚੋਂ। ਲੇਕਿਨ ਕੁਝ ਐਸੇ ਬਦਨਸੀਬ ਨੇ ਜਿਹੜੇ ਆਪਣੇ ਮੁਕੱਦਮੇ ਠੀਕ ਤਰ੍ਹਾਂ ਨਹੀਂ ਲੜ ਸਕੇ। ਇਸ ਮੁਲਕ ਦੇ ਵਿੱਚ ਕੇਰਲਾ ਫਾਈਲ ਚੱਲ ਸਕਦੀਆਂ ਨੇ, ਇਸ ਮੁਲਕ ਦੇ ਵਿੱਚ ਕਸ਼ਮੀਰ ਫਾਈਲ ਚੱਲ ਸਕਦੀਆਂ ਨੇ, ਇਸ ਮੁਲਕ ਦੇ ਵਿੱਚ ਜੇ ਦਿਲਜੀਤ ਦੋਸਾਂਝ ਪਿਕਚਰ ਬਣਾਉਂਦਾ ਹੈ, ਕਿਸ ਤੇ ਬਣਾਉਂਦਾ ਹੈ? ਉਹ ਬਣਾਉਂਦਾ ਹੈ ਜਸਵੰਤ ਸਿੰਘ ਖਾਲੜਾ ਜੀ ਤੇ, ਜਿਨ੍ਹਾਂ ਨੇ 25,000 ਬੱਚੇ ਜਿਹੜੇ ਨਜਾਇਜ਼ ਪੁਲਿਸ ਨੇ, ਬੇਅੰਤ ਸਿੰਘ ਨੇ, ਉਸ ਵੇਲੇ ਦੀ ਸਰਕਾਰ ਨੇ ਮਾਰੇ ਸੀ, ਉਹਨਾਂ ਦਾ ਡਾਟਾ ਇਕੱਠਾ ਕਰਦਾ ਹੈ, ਉਸ ਦੇ ਉੱਤੇ 100 ਤੋਂ ਵੱਧ ਕੱਟ ਲਾਏ ਜਾਂਦੇ ਨੇ ਔਰ ਹਿੰਦੁਸਤਾਨ 'ਚ ਉਸ ਨੂੰ ਪਰਮਿਸ਼ਨ ਨਹੀਂ ਦਿੱਤੀ ਜਾਂਦੀ। ਇਹ ਇਤਿਹਾਸ ਹੈ ਸਾਡਾ। ਸਰਕਾਰ ਕਿਉਂ ਸ਼ਾਈ ਅਵੇ ਕਰਦੀ ਹੈ, ਕਿਉਂ ਮੂੰਹ ਫੇਰਦੀ ਹੈ? ਸਾਡਾ ਇਤਿਹਾਸ ਸਾਹਮਣੇ ਆਉਣਾ ਚਾਹੀਦਾ। ਮੈਂ ਸਮਝਦਾ ਵਾਂ ਕਿ ਇਹ ਦੋਹਰੀ ਰਾਜਨੀਤੀ, ਦੋਹਰਾ ਮਾਪਦੰਡ, ਦੋਹਰਾ ਕਾਨੂੰਨ ਇਸ ਮੁਲਕ 'ਚ ਨਹੀਂ ਚੱਲੇਗਾ। ਇਸ ਕੌਮ ਦੇ ਨਾਲ ਧੱਕਾ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ, ਤੁਸੀਂ ਅਲੱਗ-ਅਲੱਗ ਜਥੇਬੰਦੀਆਂ ਤੋਂ ਆਉਂਦੇ ਹੋ, ਅਸੀਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਲੜਾਈ ਵੀ ਲੜਦੇ ਹਾਂ, ਅਸੀਂ ਇੱਕ ਦੂਜੇ ਦੇ ਹੱਕ 'ਚ ਵੀ ਨਹੀਂ ਹਾਂ, ਲੇਕਿਨ ਇਹ ਸਾਂਝੇ ਕੰਮ ਵਾਸਤੇ ਅਸੀਂ ਸਾਰੇ ਆਉਂਦੇ ਹਾਂ ਔਰ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਆਪਣੀ ਗੱਲ ਕਰਕੇ ਵਾਪਸ ਜਾਂਦੇ ਹਾਂ, ਗੁਰੂ ਅੱਗੇ ਅਰਦਾਸ ਕਰਕੇ ਜਾਂਦੇ ਹਾਂ। ਉਹ ਜਿਹੜੀ ਟ੍ਰੈਡੀਸ਼ਨ ਬਾਬਾ ਬੁੱਢਾ ਜੀ ਨੇ ਜਦੋਂ ਛੇਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਗਵਾਲੀਅਰ ਦੀ ਜੇਲ੍ਹ 'ਚ ਬੰਦ ਕੀਤਾ ਸੀ, ਅਸੀਂ ਉਸੇ ਦੇ ਲੀਹ ਤੇ ਚੱਲਦੇ ਹੋਏ ਇੱਥੇ ਅਰਦਾਸ ਕਰਨ ਸਾਰੇ ਆਉਂਦੇ ਹਾਂ। ਮੈਨੂੰ ਉਮੀਦ ਹੈ ਕਿ ਇਹ ਜਿਹੜੀ ਸਰਕਾਰ ਅੱਜ ਕਿਹਦੇ ਜ਼ੋਰ ਦੇ ਵਿੱਚ ਇਹ ਗੂੰਗੀ ਤੇ ਬਹਿਰੀ ਹੋਈ ਹੈ, ਇਹਨਾਂ ਦੇ ਕੰਨਾਂ 'ਚ ਸਾਡੀ ਆਵਾਜ਼ ਜਾਵੇ। ਆਉਣ ਵਾਲੇ ਸਮੇਂ 'ਚ ਇਹ ਬੰਦੀ ਸਿੰਘ ਜਿਹੜੇ ਨੇ, ਇਹ ਰਿਹਾ ਹੋਣੇ ਚਾਹੀਦੇ ਨੇ। ਇਹਨਾਂ ਦਾ ਹੱਕ ਬਣਦਾ ਹੈ, ਦੇਸ਼ ਦਾ ਕਾਨੂੰਨ ਕਹਿੰਦਾ ਹੈ, ਦੇਸ਼ ਦੇ ਕਾਨੂੰਨ ਦੇ ਹਿਸਾਬ ਨਾਲ ਫੈਸਲੇ ਹੋਣੇ ਚਾਹੀਦੇ ਨੇ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਔਰ ਮੇਰੀ ਬੇਨਤੀ ਹੈ ਕਿ ਆਪਾਂ ਜਿਹੜੀ ਸ਼ਾਂਤੀ ਬਣਾ ਕੇ ਇੱਥੇ ਆਏ ਹਾਂ, ਇਸੇ ਤਰੀਕੇ ਨਾਲ ਹੀ ਅਸੀਂ ਆਪਣੀ ਅੱਜ ਦੀ ਕਾਰਵਾਈ ਖਤਮ ਹੋਣ ਤੋਂ ਬਾਅਦ ਆਪਾਂ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।